ਕਰੋ ਫੇਰ ਰੇਡ ਸਾਜੀ ਦੀ ਚੈੱਕ। ਕਹਿੰਦੇ ਪਹਿਲੀ ਰੇਡ ਆ ਸਾਜੀ ਦੀ। ਦੇਖੋ ਚਾਰ ਨੇ ਮੂਹਰੇ ਚੋਟੀ ਦੇ ਮੱਲ, ਕਿਹਦੇ ਨਾਲ ਹੋਊਗਾ ਮੁਕਾਬਲਾ? ਲਓ ਦੁੱਗਾਂ ਵਾਲਾ ਖੁਸ਼ੀ ਪੈ ਗਿਆ ਟੁੱਟ ਕੇ। ਕਿਆ ਬਾਤ ਆ, ਸਿਰਾ, ਕਿਆ ਬਾਤ ਹੈ। ਸੱਟ ਲਿਆ ਕਹਿੰਦੇ ਸਾਜੀ, ਸਿਰਾ ਕਰਾਤਾ ਦੁੱਗਾਂ ਵਾਲੇ ਨੇ। ਦੇਖੋ ਇੰਗਲੈਂਡ ਦੇ ਵਿੱਚ, ਕਿਆ ਬਾਤ ਹੈ, ਸਿਰਾ ਓਏ ਦੁੱਗਾਂ ਵਾਲਿਆ, ਦਿਲ ਜਿੱਤ ਲਏ ਦੁੱਗਾਂ ਵਾਲਿਆਂ ਨੇ। ਦੇਖ ਨੱਚਦਾ ਜੂਕੇ, ਕਿਆ ਬਾਤ ਹੈ, ਸਿਰਾ। ਫੂਲਾ ਵੀ ਖੁਸ਼ ਆ ਪੂਰਾ। ਦੂਜੀ ਰੇਡ ਆ ਗਈ ਸਾਜੀ ਦੀ, ਦੇਖੋ ਚੈੱਕ ਕਰੋ ਫਿਰ ਦੂਜਾ ਕਿਹਦੇ ਨਾਲ ਹੁੰਦਾ ਮੁਕਾਬਲਾ। ਦੇਖੋ ਫਿਰ ਕਿਹਦੇ ਨਾਲ ਹੋਊਗਾ ਮੁਕਾਬਲਾ। ਦੁੱਗਾਂ ਵਾਲਾ ਵੀ ਹੋਈ ਜਾਂਦਾ ਲਵੇ ਜੇ ਕਰੂਗਾ। ਲੈ ਦੁੱਗਾਂ ਵਾਲੇ ਦੀ ਮਾਰਿਆ ਟੱਚ ਫਿਰ ਕਹਿੰਦੇ ਸ਼ਾਜੀ ਵੀ ਜਾਣ ਜਾਣ ਛੇੜਦਾ ਦੁੱਗਾਂ ਵਾਲੇ ਨੂੰ। ਕਿਆ ਬਾਤ ਹੈ, ਸਿਰਾ, ਸਿਰੇ ਦੀ ਟੱਕਰ ਹੁੰਦੀ ਹੈ ਇਹਨਾਂ ਦੋਨਾਂ ਦੀ ਤਾਂ। ਕਿਆ ਬਾਤ ਹੈ, ਫੜ ਲਿਆ ਲੱਗਦਾ ਪਰ ਨਹੀਂ। ਕਿਆ ਬਾਤ ਹੈ ਓਏ, ਕਿਆ ਲੱਕ ਫੜਿਆ, ਸਿਰਾ ਓਏ ਦੁੱਗਾਂ ਵਾਲਿਆ। ਦੇਖੋ ਨੱਚਦੀ ਆਡੀਅੰਸ, ਕਿਆ ਬਾਤ ਹੈ, ਸਿਰਾ। ਆ ਗਿਆ ਫਿਰ ਤੀਜੀ ਰੇਡ ਕਰੋ ਸਾਜੀ ਦੀ। ਤੀਜੀ ਰੇਡ ਦੇਖੋ ਕਿਹਦੇ ਨਾਲ ਹੁੰਦਾ ਮੁਕਾਬਲਾ। ਟੱਚ ਤਾਂ ਦੁੱਗਾਂ ਵਾਲੇ ਦੀ ਮਾਰਿਆ ਝੋਟੇ ਨੇ। ਲਓ ਫਿਰ ਦੁੱਗਾਂ ਵਾਲੀ ਪੈ ਗਿਆ ਟੁੱਟ ਕੇ। ਕਿਆ ਬਾਤ ਹੈ, ਸਿਰਾ ਓਏ। ਇਹਨਾਂ ਦੀ ਟੱਕਰ ਨੇ ਤਾਂ ਕਹਿੰਦੇ ਇੰਗਲੈਂਡ ਪੂਰਾ ਨਚਾਇਆ। ਸਿਰਾ ਓਏ, ਸਿਰਾ ਕਰਤਾ ਸਾਜੀ ਨੇ, ਸਿਰਾ। ਆ ਗਿਆ ਕਹਿੰਦੇ ਗੋਰਾ ਆ ਗਿਆ। ਦੇਖੋ ਗੋਰੇ ਦੀ ਟੱਕਰ ਫਿਰ ਕਿਹਦੇ ਨਾਲ ਹੁੰਦੀ ਆ। ਇਹ ਵੀ ਮੱਲ ਚੋਟੀ ਦਾ ਕਹਿੰਦੇ ਗੋਰਾ ਵੀ। ਲਓ ਅੱਜ ਤਾਂ ਸਾਰੇ ਖੁਸ਼ੀ ਦੇ ਮਗਰ ਲੱਗ ਰਹੇ ਨੇ। ਕਿਆ ਬਾਤ ਹੈ, ਸਿਰਾ ਓਏ ਦੁੱਗਾਂ ਵਾਲਿਆ, ਸਿਰਾ। ਕਿਵੇਂ ਲੱਗਿਆ ਦੁੱਗਾਂ ਵਾਲੇ ਦਾ ਜੱਫਾ ਫਿਰ ਕਮੈਂਟਾਂ 'ਚ ਜ਼ਰੂਰ ਦੱਸੋ ਇੱਕ ਵਾਰੀ। ਦੂਜੀ ਰੇਡ ਆ ਗਿਆ ਮਤਲਬ ਗੋਰਾ ਰਸੋਲੇ ਵਾਲਾ। ਕਿਆ ਬਾਤ ਆ, ਦੇਖੋ ਲਓ ਫੇਰ ਦੁੱਗਾਂ ਵਾਲਾ ਸਿਰਾ, ਸਿਰਾ। ਦੁੱਗਾਂ ਵਾਲਾ ਵੀ ਅੱਜ ਪੂਰਾ ਫਾਰਮ 'ਚ ਆ। ਕਿਆ ਬਾਤ ਆ, ਸਿਰਾ ਓਏ ਝੋਟਿਆ, ਸਿਰਾ ਕਰਤਾ ਦੁੱਗਾਂ ਵਾਲੇ ਨੇ, ਉਂਗਲ ਖੜੀ।